ਸੋ ਸਾਰੀ ਸੰਗਤ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਆਏ ਹਾਂ ਉਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾਉਣ ਦੇ ਲਈ ਜਿੱਥੇ ਕਿ ਇੱਕ ਗੁਰੂ ਸਾਹਿਬਾਨ ਨਹੀਂ ਜੀ, ਪੰਜ ਗੁਰੂ ਸਾਹਿਬਾਨ ਜੀ ਦੇ ਪਵਿੱਤਰ ਚਰਨ ਪਏ ਸਨ। ਸੰਗਤ ਜੀ, ਸਵਾਗਤ ਕਰਦੇ ਹਾਂ ਤੁਹਾਡਾ ਗੁਰਦੁਆਰਾ ਸ੍ਰੀ ਗੁਰੂਗੜ੍ਹ ਸਾਹਿਬ ਜੀ ਸਦਾਬਰਤ ਸ਼ਹਿਰ ਰੋਪੜ ਜੀ। ਤੇ ਆਓ ਸੰਗਤ ਜੀ, ਦਰਸ਼ਨ ਕਰਦੇ ਹਾਂ ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਜੀ। ਸੰਗਤ ਜੀ, ਇਹ ਪਵਿੱਤਰ ਅਸਥਾਨ ਸ਼ਹਿਰ ਰੋਪੜ ਤੋਂ ਜਦ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਂ ਤਾਂ ਤਕਰੀਬਨ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਬਹੁਤ ਸੋਹਣਾ ਸਥਾਨ ਹੈ ਸੰਗਤ ਜੀ। ਕੋਈ ਮੇਨ ਰੋਡ ਤੋਂ ਪੰਜ ਸੌ ਦੀ ਮੀਟਰ ਦੀ ਦੂਰੀ ਤੇ ਰੋਡ ਤੋਂ ਪਿੱਛੇ ਹਟਵਾਂ ਸਥਾਨ ਬਣਿਆ ਹੋਇਆ ਜੀ। waheguru. ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ। gurdwara sahib ਦੇ ਅੰਦਰ ਦਾਖਲ ਹੁੰਦੇ ਹੀ ਦੋਨੋਂ ਸਾਈਡ ਤੇ ਬਹੁਤ ਸੋਹਣੀ ਫੁਲਵਾੜੀ ਬਣੀ ਹੋਈ ਹੈ, ਪਾਰਕ ਬਣੇ ਹੋਏ ਹਨ। waheguru waheguru. ਸੰਗਤ ਜੀ, ਦਰਸ਼ਨ ਕਰੋ ਜੀ, ਨਿਸ਼ਾਨ ਸਾਹਿਬ ਝੂਲ ਰਹੇ ਹਨ। waheguru. ਗੁਰਦੁਆਰਾ ਸ੍ਰੀ ਗੁਰੂਗੜ੍ਹ ਸਾਹਿਬ ਸਦਾਬਰਤ ਰੋਪੜ। waheguru. ਸੰਗਤ ਜੀ, ਜੋ ਵੀ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੋਵੇਗਾ ਤੁਹਾਡੇ ਨਾਲ ਉਸ ਦੀ ਜ਼ਰੂਰ ਸਾਂਝ ਪਾਵਾਂਗੇ। ਸਾਡੀ ਬੇਨਤੀ ਹੈ ਕਿ ਵੀਡੀਓ ਦੇ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ। waheguru waheguru waheguru. Gurdwara sahib ਦੀ ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ ਜੀ। ਦਰਬਾਰ ਸਾਹਿਬ ਬਹੁਤ ਖੁੱਲ੍ਹਾ ਹੈ ਬਣਿਆ ਹੋਇਆ। waheguru waheguru. ਸੰਗਤ ਜੀ, ਦਰਸ਼ਨ ਕਰੋ ਜੀ।
ਮੈਂ ਕਰੈ ਗੋਪੀ ਮਿਲੇ ਸਜਾਏ।
ਅਤੇ ਸੰਗਤ ਜੀ, ਇਤਿਹਾਸ ਇਸ ਪਵਿੱਤਰ ਸਥਾਨ ਦਾ ਇਸ ਤਰ੍ਹਾਂ ਹੈ ਕਿ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਡਰੋਲੀ ਭਾਈ ਨੂੰ ਦਰਸ਼ਨ ਦੇਣ ਤੋਂ ਬਾਅਦ ਦੇ ਵਿੱਚ ਸਤਲੁਜ ਦਰਿਆ ਦੇ ਨਾਲ ਨਾਲ ਹੁੰਦੇ ਹੋਏ ਇਸ ਸਥਾਨ ਤੇ ਆਏ ਸਨ। ਅਤੇ ਦੂਜੀ ਵਾਰ ਇੱਕ ਵਾਰ ਫਿਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਨੇ ਗੁਰੂਸਰ ਮਹਾਰਾਜ ਦੀ ਜੰਗ ਨੂੰ ਜਿੱਤਣ ਤੋਂ ਬਾਅਦ ਦੇ ਵਿੱਚ ਜਿਸ ਵੇਲੇ ਸ੍ਰੀ ਕੀਰਤਪੁਰ ਸਾਹਿਬ ਨੂੰ ਵਾਪਸ ਜਾ ਰਹੇ ਸਨ, ਉਸ ਵਕਤ ਇੱਥੇ ਆਪਣੇ ਪਵਿੱਤਰ ਚਰਨ ਪਾਏ ਸਨ। waheguru. ਅਤੇ ਸੰਗਤ ਜੀ, ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਮਾਲਵਾ ਇਲਾਕੇ ਦੀ ਯਾਤਰਾ ਦੇ ਲਈ ਜਾ ਰਹੇ ਸਨ ਤਾਂ ਗੁਰੂ ਸਾਹਿਬ ਜੀ ਨੇ ਕੁਝ ਸਮਾਂ ਇੱਥੇ ਆਰਾਮ ਕੀਤਾ ਸੀ। waheguru ਜੀ। ਅਤੇ ਸੰਗਤ ਜੀ, ਉਸ ਤੋਂ ਬਾਅਦ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਜਿਸ ਵੇਲੇ ਦਿੱਲੀ ਨੂੰ ਜਾ ਰਹੇ ਸਨ ਤਾਂ ਕੁਝ ਸਮਾਂ ਉਹਨਾਂ ਨੇ ਇਸ ਅਸਥਾਨ ਤੇ ਆਰਾਮ ਕੀਤਾ ਸੀ। waheguru ਜੀ। ਸੰਗਤ ਜੀ, ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਨੇ ਸ਼ਹਿਰ ਸ੍ਰੀ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ ਤਾਂ ਉਸ ਤੋਂ ਬਾਅਦ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਦੀ ਯਾਤਰਾ ਨੂੰ ਜਿਸ ਵੇਲੇ ਜਾ ਰਹੇ ਸਨ ਤਾਂ ਕੁਝ ਸਮਾਂ ਗੁਰੂ ਮਹਾਰਾਜ ਜੀ ਨੇ ਇਸ ਸਥਾਨ ਤੇ ਆਪਣੇ ਪਵਿੱਤਰ ਚਰਨ ਪਾਏ ਸਨ। ਅਤੇ ਉਸ ਤੋਂ ਕੋਈ ਤਕਰੀਬਨ ਸੱਤ ਸਾਲ ਬਾਅਦ ਦੇ ਵਿੱਚ ਗੁਰੂ ਸਾਹਿਬ ਜੀ ਜਦੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਵਾਪਸ ਆ ਰਹੇ ਸਨ, ਨਾਲ ਉਹਨਾਂ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਵੀ ਸੱਤ ਸਾਲ ਦੀ ਉਮਰ ਦੇ ਸਨ, ਉਹ ਵੀ ਉਸ ਵੇਲੇ ਗੁਰੂ ਮਹਾਰਾਜ ਜੀ ਦੇ ਨਾਲ ਇਸ ਪਵਿੱਤਰ ਸਥਾਨ ਤੇ ਆ ਵਿਰਾਜੇ ਸਨ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਬਾਉਲੀ ਦੇ, ਜਿਸ ਦੇ ਸਿਰਫ ਜਲ ਨੂੰ ਛਕਣ ਦੇ ਨਾਲ ਹੀ ਜੁਗਾਂ ਜੁਗਾਂਤਰਾਂ ਦੇ ਦੁੱਖ ਖਤਮ ਹੋ ਜਾਂਦੇ ਹਨ। ਵਾਹਿਗੁਰੂ ਜੀ। ਸੰਗਤ ਜੀ, ਬੜੀ ਬਰਕਤ ਹੈ ਇਸ ਪਵਿੱਤਰ ਸਥਾਨ ਦੇ ਵਿੱਚ, ਇਸ ਪਵਿੱਤਰ ਬਾਉਲੀ ਦੇ ਵਿੱਚ। ਬਹੁਤ ਹੀ ਸੁਹਾਵਣਾ ਮੌਸਮ ਹੈ, ਬਹੁਤ ਦਿਲ ਲੱਗ ਰਿਹਾ। ਸੰਗਤ ਜੀ, ਤੁਸੀਂ ਵੀ ਜਿਸ ਵੇਲੇ ਕਦੇ ਵੀ ਸ਼੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਤੇ ਆਓ ਤਾਂ ਇਸ ਸਥਾਨ ਤੇ ਜ਼ਰੂਰ ਆਉਣਾ ਸੰਗਤ ਜੀ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਆਪ ਸੋਚੋ ਕਿ ਜਿਸ ਪਵਿੱਤਰ ਸਥਾਨ ਤੇ ਪੰਜ ਪਾਤਸ਼ਾਹੀਆਂ ਜੀ ਦੇ ਪਵਿੱਤਰ ਚਰਨ ਪਏ ਹੋਣ ਤਾਂ ਉਸ ਸਥਾਨ ਤੇ ਕਿੰਨੀਆਂ ਕੁ ਬਰਕਤਾਂ ਹੋਣਗੀਆਂ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ ਤੇ ਮੈਂ ਤੁਹਾਨੂੰ ਇੱਕ ਵਾਰੀ ਫਿਰ ਬੇਨਤੀ ਕਰਦਾ ਹਾਂ ਕਿ ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦੇਣਾ ਜੀ, ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਨਾ, ਕਿਉਂਕਿ ਇਸ ਸਥਾਨ ਦੇ ਬਾਰੇ ਕੋਈ ਇੰਨੀਆਂ ਜ਼ਿਆਦਾ ਵੀਡੀਓਜ਼ ਮੈਂ YouTube ਦੇ ਉੱਪਰ ਨਹੀਂ ਦੇਖੀਆਂ। ਸੰਗਤ ਜੀ, ਸ਼੍ਰੀ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਇਸ ਸਥਾਨ ਤੇ ਬਹੁਤ ਵਾਰ ਆਏ ਹਨ। ਜਿਸ ਤਰ੍ਹਾਂ ਕਿ ਭੰਗਾਣੀ ਦਾ ਜੰਗ ਜਿੱਤਣ ਤੋਂ ਬਾਅਦ ਦੇ ਵਿੱਚ ਗੁਰੂ ਮਹਾਰਾਜ ਜੀ ਇਸ ਸਥਾਨ ਤੇ ਆਏ ਸਨ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਵਕਤ, ਅਤੇ ਉਸ ਤੋਂ ਬਾਅਦ ਦੇ ਵਿੱਚ ਕੋਟਲਾ ਨਿਹੰਗ ਖਾਨ ਦੇ ਲੜਕੇ ਆਲਮ ਸ਼ਾਹ ਦੀ ਮੰਗਣੀ ਦੇ ਮੌਕੇ ਵੀ ਗੁਰੂ ਮਹਾਰਾਜ ਜੀ ਇਸ ਸਥਾਨ ਤੇ ਆਏ ਸਨ। ਸੰਗਤ ਜੀ, ਬਹੁਤ ਭਾਗਾਂ ਭਰੀ ਧਰਤੀ ਹੈ, ਬਹੁਤ ਬਰਕਤਾਂ ਹਨ ਇਸ ਸਥਾਨ ਤੇ। ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜਦੋਂ ਇਸ ਸਥਾਨ ਤੇ ਆਓ ਤਾਂ ਇਸ bauli sahib ਦੇ ਜ਼ਰੂਰ ਦਰਸ਼ਨ ਕਰਨਾ ਜੀ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਰੋਪੜ ਦੇ ਰਾਜਾ ਰਾਜਾ ਭੂਪ ਸਿੰਘ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਕਿਉਂਕਿ ਉਹਨਾਂ ਨੇ ਆਪਣੇ ਰਾਜ ਦੌਰਾਨ ਰੋਪੜ ਅਤੇ ਆਸ-ਪਾਸ ਦੇ ਹੋਰ ਇਲਾਕਿਆਂ ਦੇ ਵਿੱਚ ਬਹੁਤ ਇਮਾਰਤਾਂ ਬਣਵਾਈਆਂ ਸਨ। ਬਹੁਤ ਗੁਰੂ ਘਰਾਂ ਦੀਆਂ ਜੋ ਇਮਾਰਤਾਂ ਹਨ ਉਸ ਜ਼ਮਾਨੇ ਦੀਆਂ ਤਕਰੀਬਨ ਬਣੀਆਂ ਹੋਈਆਂ ਹਨ। ਜਿਸ ਤਰ੍ਹਾਂ ਕਿ ਧੰਨ ਧੰਨ ਬਾਬਾ ਗੁਰਦਿੱਤਾ ਜੀ ਤੋਂ ਜਦੋਂ ਆਪਾਂ ਨੀਚੇ ਨੂੰ ਆਉਂਦੇ ਹਾਂ ਗੁਰਦੁਆਰਾ ਸ੍ਰੀ ਤੀਰ ਸਾਹਿਬ ਦੇ ਵੱਲ ਨੂੰ, ਤਾਂ ਰਾਸਤੇ ਦੇ ਵਿੱਚ ਜੋ ਤੁਸੀਂ ਵੱਡੀਆਂ ਵੱਡੀਆਂ ਪੌੜੀਆਂ ਦੇਖਦੇ ਹੋ ਸ੍ਰੀ ਕੀਰਤਪੁਰ ਸਾਹਿਬ ਵਿਖੇ, ਉਹ ਵੀ ਰਾਜਾ ਭੂਪ ਸਿੰਘ ਦੇ ਸਮੇਂ ਦੌਰਾਨ ਹੀ ਉਹਨਾਂ ਨੇ ਸੇਵਾ ਕਰਵਾਈ ਸੀ। ਅਤੇ ਸੰਗਤ ਜੀ, ਇਸ ਸਥਾਨ ਦੇ ਬਾਰੇ ਵੀ ਮੈਨੂੰ ਬਾਬਾ ਜੀ ਦੱਸ ਰਹੇ ਸਨ ਕਿ ਰਾਜਾ ਭੂਪ ਸਿੰਘ ਜੀ ਦੇ ਮੌਕੇ ਇਸ ਸਥਾਨ ਦੀ ਬਹੁਤ ਸੇਵਾ ਹੋਈ। ਵੀਡੀਓ ਦੇ ਅਖੀਰ ਦੇ ਵਿੱਚ ਸੰਗਤ ਜੀ, ਇੱਕ ਵਾਰ ਫੇਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਸਾਡੇ ਚੈਨਲ ਸਿੱਖੀਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੰਗਤ ਜੀ ਸੰਗਤ ਜੀ ਤੁਹਾਡੇ ਸ਼ੇਅਰ ਕਰਨ ਦੇ ਨਾਲ ਜਿਨ੍ਹਾਂ ਸੰਗਤਾਂ ਨੂੰ ਇਹਨਾਂ ਸਥਾਨਾਂ ਬਾਰੇ ਨਹੀਂ ਪਤਾ ਹੈ ਅਜੇ ਤੱਕ, ਉਹਨਾਂ ਨੂੰ ਇਹਨਾਂ ਪਵਿੱਤਰ ਸਥਾਨਾਂ ਦਾ ਪਤਾ ਲੱਗ ਸਕੇਗਾ ਅਤੇ ਸੰਗਤਾਂ ਇੱਥੇ ਆ ਕੇ ਦਰਸ਼ਨ ਕਰ ਸਕਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।